ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਵੱਲੋਂ ਦਿੱਤੇ ਗਏ ਸਖਤ ਫੈਸਲੇ ਦਾ ਜ਼ਿਕਰ ਕਰਾਂਗੇ। ਅਸੀਂ ਜਿਹੜਾ ਹੈ ਇਕਵੰਜਾ ਅਠੱਤਰ ਭਰਤੀ ਦੇ ਮੁਲਾਜ਼ਮਾਂ ਦੇ ਪਟੀਸ਼ਨਰਸ ਨੂੰ ਪੂਰੀ ਤਨਖਾਹ ਅਤੇ ਪਰਖ ਕਾਲ ਦੌਰਾਨ ਪੰਜਾਬ ਦੇ ਸਮੂਹ ਸੀਨੀਅਰ ਸੈਕੰਡਰੀ ਸਿੱਖਿਆ ਅਫਸਰਾਂ ਨੂੰ ਦਿੱਤੀਆਂ ਗਈਆਂ ਸਖਤ ਹਦਾਇਤਾਂ ਦੇ ਬਾਰੇ ਜ਼ਿਕਰ ਕਰਾਂਗੇ ਅੱਜ ਦੀ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਰਿਕੁਐਸਟ ਹੈ, ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਸਭ ਤੋਂ ਪਹਿਲਾਂ ਜਿਹੜਾ ਪਤਾ ਹੈ ਸਭ ਨੂੰ, ਜਿਹੜਾ ਇਕਵੰਜਾ ਅਠੱਤਰ ਭਰਤੀ ਹੋਈ ਜਿਹੜੀ ਮੁਲਾਜ਼ਮਾਂ ਨੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਰਿਟ ਦਾਇਰ ਕੀਤੀ ਸੀ, ਜਿਸ ਦੇ ਵਿੱਚ ਪਰਖ ਕਾਲ ਦੇ ਸਮੇਂ ਦੇ ਦੌਰਾਨ ਪੂਰੀ ਤਨਖਾਹ ਤੇ ਹੋਰ ਸਾਰੇ ਬੈਨੀਫਿਟ ਦੇਣ ਦੇ ਲਈ ਬੇਨਤੀ ਕੀਤੀ ਗਈ ਸੀ। ਕੇਸ ਜਿੱਤਣ ਤੋਂ ਬਾਅਦ ਵੀ ਜਦੋਂ ਪੰਜਾਬ ਸਰਕਾਰ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ, ਤਾਂ ਫਿਰ ਜਿਹੜੀ ਪੀ ਓ ਸੀ ਪੀ ਨੰਬਰ ਹੈ ਅਠਤਾਲੀ ਅਠਾਸੀ ਐਫ ਦੋ ਹਜ਼ਾਰ ਚੌਵੀ ਲਗਾਈ ਗਈ ਸੀ, ਜਿਸ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਨੂੰ ਜਿਹੜੀ ਹੈ ਸਖਤੀ ਦੇ ਨਾਲ ਹਦਾਇਤ ਦੇ ਹੁਕਮ ਦੀ ਤਾਮੀਲ ਜਿਹੜੀ ਕਰਨ ਦਾ ਹੁਕਮ ਦਿੱਤਾ ਹੈ। ਹੁਣ ਦੇਖਣ ਵਿੱਚ ਆਇਆ ਹੈ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਖਜ਼ਾਨਾ ਦਫ਼ਤਰ ਰਾਹੀਂ ਪਟੀਸ਼ਨਰਸ ਦੇ ਬਿੱਲ ਪਾਸ ਨਹੀਂ ਕੀਤੇ ਜਾ ਰਹੇ। ਇਸ ਸੰਬੰਧੀ ਹੁਣ ਦਫ਼ਤਰ Director of Court Education Country Punjab ਦੇ ਵੱਲੋਂ ਇੱਕ ਸਖਤ ਹਦਾਇਤ ਵਾਲਾ ਪੱਤਰ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਸੀਨੀਅਰ ਸੈਕੰਡਰੀ ਨੂੰ ਬਿੱਲ ਪਾਸ ਕਰਵਾਉਣ ਦੇ ਲਈ ਲਿਖਿਆ ਗਿਆ ਹੈ। ਤਾਂ ਆਓ ਜਾਣਦੇ ਇਸ ਦੇ ਬਾਰੇ ਵਿੱਚ ਕਿਹੜਾ ਕੀ ਲਿਖਿਆ ਗਿਆ ਹੈ। ਇਹ ਪੱਤਰ ਦੇ ਵਿੱਚ ਇਸ ਪੱਤਰ ਦੇ ਵਿੱਚ ਜਿਹੜਾ ਲਿਖਿਆ ਗਿਆ, ਦਫ਼ਤਰ ਡਾਇਰੈਕਟੋਰੇਟ ਸਕੂਲ ਐਜੂਕੇਸ਼ਨ ਪੰਜਾਬ ਸੇਵਾ ਵਿਖੇ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਪੰਜਾਬ, ਮਿਤੀ ਐਸ ਐਸ ਨਗਰ ਪੰਜਾਬ, ਨੌਂ ਛੇ ਜਿਹੜਾ ਕਿ ਦੋ ਹਜ਼ਾਰ ਪੱਚੀ, ਵਿਸ਼ਾ ਭਾਵ ਕਿ ਹੁਕਮ ਨੰਬਰ ਜਿਹੜਾ ਮਿਤੀ ਛੱਬੀ ਦੋ ਦੋ ਜਿਹੜਾ ਛੱਬੀ ਦੋ ਦੋ ਹਜ਼ਾਰ ਪੱਚੀ ਦੀ ਜਿਹੜੀ ਕੰਪਲੇਂਟ ਰਿਪੋਰਟ ਭੇਜਣ ਸੰਬੰਧੀ ਹਵਾਲਾ ਇਹ ਦਫ਼ਤਰ ਦੇ ਹੁਕਮ ਨੰਬਰ ਜਿਹੜਾ ਹੁਕਮ ਨੰਬਰ ਹੈ ਸੋਲਾਂ ਜਿਹੜਾ ਕਿ ਸੋਲਾਂ ਸੌ ਮਿਤੀ ਗਿਆਰਾਂ ਚਾਰ ਦੋ ਹਜ਼ਾਰ ਪੱਚੀ ਦੇ ਸੰਬੰਧ ਦੇ ਵਿੱਚ ਉਪਰੋਕਤ ਵਿਸ਼ੇ ਸੰਬੰਧੀ ਹਵਾਲਾ ਜਿਹੜੀ ਦੀ ਪੱਤਰ ਰਾਹੀਂ ਇਸ ਦਫ਼ਤਰ ਦੇ ਵੱਲੋਂ ਇਕਵੰਜਾ ਅਠੱਤਰ ਜਿਹੜੀ ਭਰਤੀ ਦੇ ਅਧੀਨ ਨਿਯੁਕਤ ਹੋਏ ਕਰਮਚਾਰੀਆਂ ਨੂੰ ਪਰਖ ਕਾਲ ਦੇ ਸਮੇਂ ਦੌਰਾਨ ਪੂਰੀ ਤਨਖਾਹ ਦੇਣ ਸੰਬੰਧੀ ਜਾਰੀ ਹੁਕਮ ਜਾਰੀ ਜਿਹੜਾ ਛੱਬੀ ਦੋ ਦੋ ਹਜ਼ਾਰ ਪੱਚੀ ਕਰਮਚਾਰੀਆਂ ਨੂੰ ਬਣਦੇ ਲਾਭ ਦੇਣ ਸੰਬੰਧੀ ਹਦਾਇਤ ਕੀਤੀ ਗਈ ਸੀ। ਪਰੰਤੂ ਦਫ਼ਤਰ ਦੇ ਧਿਆਨ ਦੇ ਵਿੱਚ ਆਇਆ ਹੋਇਆ ਕਿ ਕਈ ਕਈਆਂ ਵਿੱਚ ਜ਼ਿਲ੍ਹਾ ਖਜ਼ਾਨਾ ਦਫ਼ਤਰ ਦੇ ਵੱਲੋਂ ਪਟੀਸ਼ਨਰਸ ਦੇ ਜਿਹੜੇ ਬਿੱਲਾਂ ਤੇ ਜਿਹੜੇ ਇਤਰਾਜ਼ ਲਾ ਦਿੱਤਾ ਗਿਆ ਹੈ। ਇਸ ਦੇ ਲਈ ਆਪ ਜੀ ਨੂੰ ਹਦਾਇਤ ਕੀਤੀ ਜਾਂਦੀ ਹੈ, ਆਪ ਦੇ ਅਧੀਨ ਆਉਂਦੇ ਜਿਹੜੇ ਸਕੂਲ ਮੁਖੀਆ, ਪ੍ਰਿੰਸੀਪਲ ਹਦਾਇਤ ਕਰਨ ਦੀ ਖੇਚਲ ਕੀਤੀ ਜਾਵੇ ਕਿ ਪਟੀਸ਼ਨਰਸ ਦੇ ਜਿਹੜੇ ਏਰੀਅਰ ਨੂੰ ਖਜ਼ਾਨਾ ਦਫ਼ਤਰ ਤੋਂ ਨਿੱਜੀ ਤੌਰ ਤੇ ਬਿੱਲ ਪਾਸ ਕਰਵਾਉਣ ਤੋਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਫੈਸਲੇ ਦੀ ਜਿਹੜੀ ਪਾਲਣਾ ਹੋ ਸਕੇ। ਜੇਕਰ ਪਟੀਸ਼ਨਰਸ ਦੇ ਵੱਲੋਂ ਰਿਟ ਦਾਇਰ ਕੀਤੀ ਗਈ ਸੀ, ਜੇਕਰ ਇਸ ਦੇ ਵਿੱਚ ਦੇਰੀ ਕੀਤੀ ਜਾਂਦੀ ਹੈ ਤੇ ਕੋਰਟ ਦੇ ਵੱਲੋਂ ਪਾਈ ਗਈ ਜਿਹੜੀ ਜਿਹੜੀ ਪਟੀਸ਼ਨ, ਜਿਹੜਾ ਹਰਜਾਨਾ ਸੰਬੰਧ ਅਧਿਕਾਰੀ ਨੂੰ ਭਰਨਾ ਹੈ। ਇਸ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਮਿਲਦੇ ਰਵਾਂਗੇ ਇਸੇ ਅਪਡੇਟ ਦੇ ਨਾਲ। ਧੰਨਵਾਦ ਜੀ। ਇਸੇ ਅਪਡੇਟ।